ਵੈਦਿਕ ਸੰਸਕਾਰ ਵਾਟਿਕਾ pathankot ਸ਼ਾਹਪੁਰ ਚੌਂਕ ਵਿੱਚ ਸ਼੍ਰੀ ਅਸ਼ੋਕ ਕੁਮਾਰ ਗੁਪਤਾ ਜੀ ਦੇ ਸੰਰਕਸ਼ਣ ਹੇਠ ਇਹ ਸਾਡੀ ਵੈਦਿਕ ਸੰਸਕਾਰ ਵਾਟਿਕਾ ਜਿਹੜੀ ਚੱਲ ਰਹੀ ਆ। ਬੱਚਿਆਂ ਨੂੰ ਇੱਥੇ ਅਸੀਂ ਭਾਰਤੀ ਸੰਸਕ੍ਰਿਤੀ ਦੇ ਨਾਲ ਜੋੜਨ ਦੇ ਨਾਲ ਨਾਲ ਪਰਸਨੈਲਿਟੀ ਡਿਵੈਲਪਮੈਂਟ ਉੱਤੇ ਕੰਮ ਕਰ ਰਹੇ ਹਾਂ। ਸਾਡੇ ਸੰਚਾਲਨ ਮੰਡਲ ਨੇ ਬੈਠ ਕੇ ਵਿਚਾਰ ਕੀਤੀ ਕਿ ਵਾਤਾਵਰਣ ਬਹੁਤ ਖਰਾਬ ਹੋ ਰਿਹਾ, ਪੇੜਾਂ ਦੀ ਕਟਾਈ ਹੋ ਰਹੀ ਆ, ਪੇੜ ਬਹੁਤ ਚਿਰ ਰਹਿਣੇ ਨਹੀਂ, ਇਸ ਕਰਕੇ ਕੋਈ ਇਹੋ ਜਿਹਾ ਉਪਰਾਲਾ ਕੀਤਾ ਜਾਵੇ ਜਿਸ ਨਾਲ ਪੇੜਾਂ ਨੂੰ ਕੱਟਣ ਤੋਂ ਬਚਿਆ ਜਾ ਸਕੇ। ਸੰਚਾਲਨ ਮੰਡਲ ਨੇ ਰਲ ਕੇ ਸਲਾਹ ਕੀਤੀ ਕਿ ਕਿਉਂ ਨਾ ਗੋਬਰ ਦੀਆਂ ਐਸ ਟਾਈਪ ਦੀਆਂ ਸਮਿਧਾਂ ਬਣਾਈਆਂ ਜਾਣ ਜਿਸ ਨਾਲ ਅਸੀਂ ਜਿਹੜੇ ਮਰਦੇ ਲੋਕ ਵਾ ਉਹਨਾਂ ਦੀਆਂ ਜਿਹੜੀਆਂ ਦੇਹਾਂ ਵਾ ਉਹਨਾਂ ਦਾ ਸੰਸਕਾਰ ਗੋਬਰ ਦੀਆਂ ਬਣੀਆਂ ਹੋਈਆਂ ਸਮਧਾਂ ਦੇ ਨਾਲ ਕਰ ਸਕੀਏ। ਪੂਰੀ ਸੋਚ ਵਿਚਾਰ ਤੋਂ ਬਾਅਦ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ। ਇੱਕ ਗੱਲ ਦੀ ਅਸੀਂ ਗਰੰਟੀ ਦੇ ਸਕਦੇ ਹਾਂ ਕਿ ਇਹ ਜਿਹੜੀਆਂ ਗੋਬਰ ਦੀਆਂ ਸਮਧਾਂ ਵਾ ਪਿਓਰ ਗਾਈਂ ਦੇ ਗਾਈਂ ਦੇ ਗੋਬਰ ਦੀਆਂ ਜਿਹੜੀਆਂ ਉਹ ਬਣਾਈਆਂ ਜਾਂਦੀਆਂ। ਗਊਸ਼ਾਲਾ ਵਿੱਚੋਂ ਸਿੱਧਾ ਗੋਬਰ ਇੱਥੇ ਲਿਆਂਦਾ ਜਾਂਦਾ ਅਤੇ ਮਸ਼ੀਨਾਂ ਦੁਆਰਾ ਇਹ ਸਮਧਾਂ ਤਿਆਰ ਕੀਤੀਆਂ ਜਾਂਦੀਆਂ ਹਨ ਅਤੇ ਸੁਕਾਉਣ ਤੋਂ ਬਾਅਦ ਇਹ ਅਸੀਂ ਲੋਕਾਂ ਨੂੰ ਜਿਹੜੇ ਪਰਪਜ਼ ਵਾਸਤੇ ਅਸੀਂ ਇਹ ਤਿਆਰ ਕੀਤੀਆਂ ਉਸ ਪਰਪਜ਼ ਵਾਸਤੇ ਸਪਲਾਈ ਕਰਦੇ ਹਾਂ।
ਤੇ ਇਹਦੇ ਵਿੱਚ ਤੁਹਾਨੂੰ ਪਰਮਿਸ਼ਨ ਵੀ ਲੈਣੀ ਪਈ ਕਿਸੇ ਦੀ?
ਇਹਦੇ ਵਿੱਚ ਅਸੀਂ ਡੀ ਸੀ ਸਾਹਿਬ ਨਾਲ ਵੀ ਮੁਲਾਕਾਤ ਕੀਤੀ ਆ, ਕਮੇਟੀ ਦੇ ਈ ਓ ਸਾਹਿਬ ਨਾਲ, ਐਮ ਈ ਸਾਹਿਬ ਨਾਲ ਵੀ ਗੱਲ ਕੀਤੀ ਆ। ਉਹਨਾਂ ਨੇ ਸਾਡੀ ਇਸ ਗੱਲ ਦਾ ਬਹੁਤ ਸਮਰਥਨ ਕੀਤਾ। ਹਾਂਜੀ,
ਔਰ ਨਗਰ ਨਿਗਮ ਵੱਲੋਂ ਵੀ ਇਸ ਚੀਜ਼ ਦਾ ਹੁਲਾਰਾ ਮਿਲਿਆ ਹੈ ਕਿ ਤੁਸੀਂ ਜਿਹੜਾ
ਬਿਲਕੁਲ ਨਗਰ ਨਿਗਮ ਵੱਲੋਂ ਸਾਨੂੰ ਸੌ ਪ੍ਰਤੀਸ਼ਤ ਜਿਹੜਾ ਵਾ ਉਹ ਸਮਰਥਨ ਜਿਹੜਾ ਵਾ ਉਹ ਪ੍ਰਾਪਤ ਹੋਇਆ।
ਓਕੇ ਓਕੇ
ਉਹਨਾਂ ਨੇ ਉੱਥੇ ਸ਼ਮਸ਼ਾਨ ਘਾਟ ਦੇ ਲਾਗੇ ਇਸ ਦੇ ਫੇਵਰ ਦੇ ਵਿੱਚ ਇੱਕ ਬਹੁਤ ਵੱਡਾ ਬੋਰਡ ਜਿਹੜਾ ਵਾ ਲਾਇਆ ਤਾਂ ਕਿ ਲੋਕ ਇਸ ਚੀਜ਼ ਨੂੰ ਵੇਖ ਕੇ ਅਤੇ ਇਸ ਚੀਜ਼ ਵੱਲ ਉਤਸ਼ਾਹਿਤ ਹੋ ਸਕਣ।
ਸ਼ੁਰੂ ਕੀਤਾ ਸੀ ਤੇ ਉਦੋਂ ਕਾਫੀ ਇਹਦੇ 'ਚ ਦਿੱਕਤਾਂ ਆਈਆਂ, ਸਾਨੂੰ ਗੋਬਰ ਲੈਣ ਲਈ ਇੱਧਰ ਉੱਧਰ ਦੌੜਨਾ ਪੈਂਦਾ ਸੀ। ਲੇਕਿਨ ਉਹਦੇ ਬਾਅਦ ਅਸੀਂ ਗਊਸ਼ਾਲਾ ਅ, pathankot ਵਾਲੀ ਅਤੇ ਡੇਅਰੀਵਾਲ ਵਾਲੀ ਨਾਲ ਕੰਟੈਕਟ ਕੀਤਾ। ਉੱਥੇ ਫਿਰ ਅਸੀਂ ਟਰਾਲੀ ਭੇਜ ਦਿੰਦੇ ਹਾਂ, ਉਹ ਗੋਬਰ ਭਰ ਕੇ ਸਾਨੂੰ ਭੇਜ ਦਿੰਦੇ ਨੇ ਅਤੇ ਉਹੀ ਅਸੀਂ ਗੋਬਰ ਨੂੰ ਯੂਜ਼ ਕਰਦੇ ਹਾਂ। ਉਹਦੇ 'ਚ ਕੋਈ ਕੈਮੀਕਲ, ਕਿਸੇ ਤਰ੍ਹਾਂ ਦੀ ਕੋਈ ਫਰਟੀਲਾਈਜ਼ਰ, ਅਸੀਂ ਕੋਈ ਚੀਜ਼ ਨਹੀਂ ਪਾਉਂਦੇ। ਪਿਓਰ ਗੋਬਰ ਦੀਆਂ ਸਮਧਾਂ ਬਣਦੀਆਂ ਨੇ। ਇੱਥੇ ਫੈਕਟਰੀ ਲੱਗੀ ਹੈ, ਕੋਈ ਵੀ ਕਿਸੇ ਵੇਲੇ ਵੀ ਆ ਕੇ ਇਹਨੂੰ ਚੈੱਕ ਕਰਨਾ ਚਾਹੇ ਚੈੱਕ ਕਰ ਸਕਦਾ। ਇਹਦੇ 'ਚ ਕਿਸੇ ਦਾ ਵੀ ਕੋਈ ਨੁਕਸਾਨ ਨਹੀਂ ਹੈਗਾ, ਉਲਟੇ ਸ਼ਹਿਰ ਵਾਸੀਆਂ ਦਾ ਵੀ ਫਾਇਦਾ ਅਤੇ ਲੱਕੜ ਦਾ ਵੀ ਫਾਇਦਾ, ਤਾਂ ਕਿ ਲੱਕੜ ਬਚੇਗੀ ਔਰ ਸਾਡਾ ਪਰਿਆਵਰਨ ਦਾ ਨੁਕਸਾਨ ਨਹੀਂ ਹੋਏਗਾ ਔਰ ਇਹਦੇ ਨਾਲ ਅਵੇਅਰਨੈਸ ਲੋਕਾਂ ਨੂੰ ਬੜੀ ਆਏਗੀ।
ਸਭ ਤੋਂ ਵੱਡਾ ਫਾਇਦਾ ਕੀ ਹੈ, ਜਦੋਂ ਅਸੀਂ ਸੰਸਕਾਰ ਕਰਨੇ ਆ ਤੇ ਲੱਕੜੀ ਦੀਆਂ ਸਮਤਾਵਾਂ ਦੇ ਕੋਲੇ ਬਣ ਜਾਂਦੇ ਨੇ, ਉਹਦੇ ਨਾਲ ਫੁੱਲ ਵਿੱਚ ਮਿਕਸ ਹੋ ਜਾਂਦੇ, ਪਤਾ ਲੱਗਦਾ ਲ- ਲੱਕੜੀ ਕਿਹੜੀ ਹੈ, ਕੋਲੇ ਕਿਹੜੇ ਨੇ, ਫੁੱਲ ਕਿਹੜੇ ਨੇ। ਲੇਕਿਨ ਜਦੋਂ ਅਸੀਂ ਗੋਬਰ ਦੇ ਨਾਲ ਕਰਨੇ ਆ, ਗੋਬਰ ਦੀ ਰਾਖ ਥੱਲੇ ਬੈਠ ਜਾਂਦੀ ਹੈ ਤੇ ਫੁੱਲ ਉੱਪਰ ਆ ਜਾਂਦੇ ਨੇ। ਉਹਦੇ ਨਾਲ ਸਾਨੂੰ ਫੁੱਲ ਚੁਗਣ 'ਚ ਬੜੀ ਆਸਾਨੀ ਹੁੰਦੀ ਹੈ। ਅਸੀਂ ਘੱਟੋ ਘੱਟ ਚਾਰ ਪੰਜ ਲਵਾਰਿਸ ਲਾਸ਼ਾਂ ਦੇ ਸੰਸਕਾਰ ਕਰਕੇ ਪਹਿਲਾਂ ਇਹਨੂੰ ਐਕਸਪੈਰੀਮੈਂਟ ਕੀਤਾ, ਉਹਦੇ ਬਾਅਦ ਅਸੀਂ ਇਹਨਾਂ ਨੂੰ ਹਾਈਲਾਈਟ ਕਰਕੇ ਤੇ ਇਹਨੂੰ ਪ੍ਰੋਜੈਕਟ ਨੂੰ ਸ਼ੁਰੂਆਤ ਕੀਤੀ ਹੈ।
ਸਰ, ਲੱਕੜ ਦੇ ਮੁਕਾਬਲੇ ਕੀ ਕੋਸਟ ਪੈਂਦੀ ਹੈ?
ਲੱਕੜ ਪੈਂਦੀ ਹੈ ਜੀ ਲਗਭਗ ਇਹ ਲੈਂਦੇ ਨੇ ਕੋਈ ਪੰਤਾਲੀ ਸੌ ਲੈਂਦਾ, ਕੋਈ ਪੰਜ ਹਜ਼ਾਰ ਲੈਂਦਾ, ਕੋਈ ਪਚਪਨ ਸੌ ਲੈਂਦਾ। ਅਸੀਂ ਪੈਂਤੀ ਸੌ ਰੁਪਏ ਲੈਂਦੇ ਹਾਂ ਜੀ, ਕਿਰਾਇਆ ਵਿੱਚ ਹੀ ਆ ਜਾਂਦਾ। ਅਸੀਂ ਉੱਥੇ ਪ੍ਰੋਵਾਈਡ ਕਰਨੇ ਹਾਂ ਇਹਨੂੰ ਸ਼ਮਸ਼ਾਨ ਘਾਟ 'ਚ। ਉਹਦੇ ਵਾਸਤੇ ਸਾਡੇ ਹਰ ਸ਼ਮਸ਼ਾਨ ਘਾਟ ਦੇ ਹਰ ਬੋਰਡ ਦੇ ਉੱਤੇ ਸੱਤ ਅੱਠ ਨੰਬਰ ਲਿਖੇ ਗਏ ਨੇ। ਤੁਸੀਂ ਕਿਸੇ ਨੂੰ ਵੀ ਕੰਟੈਕਟ ਕਰੋ, ਟਾਈਮ ਦੇ ਦਿਓ, ਉਹਨੇ ਵਜੇ ਤੋਂ ਪਹਿਲਾਂ ਉੱਥੇ ਲੱਕੜ ਪ੍ਰੋਵਾਈਡ ਹੋਏਗੀ। ਔਰ ਇਹਦੇ 'ਚ ਫਰੇ ਲਾਉਣ ਦੀ ਵੀ ਲੋੜ ਨਹੀਂ ਪੈਂਦੀ। ਅਸੀਂ ਗਰੀ ਦਾ ਗੋਲਾ ਔਰ ਨਾਲ ਕਪੂਰ ਭੇਜ ਦੇਣਾ, ਉਹਦੇ ਨਾਲ ਤੁਹਾਨੂੰ ਇਹ ਗੋਬਰ ਦੀ ਲੱਕੜੀ ਨਾਲ ਹੀ ਤੁਹਾਡਾ ਸਾਰਾ ਸੰਸਕਾਰ ਜਿਹੜਾ ਉਹ ਕਲੀਅਰ ਹੋ ਜਾਣਾ। ਇੱਕ ਸੌ ਅੱਸੀ ਸਮਝਾਂ ਨਾਲ ਸੰਸਕਾਰ ਹੁੰਦਾ, ਲੇਕਿਨ ਅਸੀਂ ਦੋ ਸੌ ਭੇਜਦੇ ਹਾਂ ਤਾਂ ਕਿ ਕਿਸੇ ਵੇਲੇ ਬਾਡੀ ਬਿਮਾਰੀ ਵਾਲੀ ਹੁੰਦੀ ਹੈ ਜਾਂ ਕੈਮੀਕਲ ਉਹਦੇ 'ਚ ਬੜਾ ਹੁੰਦਾ ਅਤੇ ਉਹਦੇ 'ਚ ਉਹਨੂੰ ਜਲਨ ਥੋੜ੍ਹੀ ਪਰੇਸ਼ਾਨੀ ਹੁੰਦੀ ਹੈ। ਅਸੀਂ ਵੀਹ, ਪੱਚੀ, ਤੀਹ ਸਮਧਾਂ ਫਾਲਤੂ ਭੇਜ ਦਿੰਦੇ ਹਾਂ ਤਾਂ ਕਿ ਉਹਨੂੰ ਪਰੇਸ਼ਾਨੀ ਨਾ ਹੋਏ ਅਤੇ ਜਿਹੜੀ ਸਮਧਾਂ ਬਾਅਦ 'ਚ ਪਾਣੀ ਪੈਣ, ਉਹ ਪਾ ਕੇ ਉਹਨੂੰ ਸੰਸਕਾਰ ਅੱਛੀ ਤਰ੍ਹਾਂ ਹੋ ਜਾਏ।
ਓਕੇ, ਇਸ ਵੱਲ ਹੈਗਾ।
ਮੇਰਾ ਨਾਮ ਡਾਕਟਰ ਸੁਧੀਰ ਗੁਪਤਾ ਹੈ। ਵਾਟਿਕ ਸੰਸਕਾਰ ਵਾ- ਵੈਦਿਕ ਸੰਸਕਾਰ ਵਾਟਿਕਾ ਤੋਂ ਸ਼ੁਰੂ ਤੋਂ ਮੈਂ ਇਹਦੇ ਨਾਲ ਜੁੜਿਆ ਹਾਂ। ਇਹ ਜਦ ਦਾ ਅਸੀਂ ਪ੍ਰੋਜੈਕਟ ਸ਼ੁਰੂ ਕੀਤਾ ਸੰਵਿਧਾ ਬਣਾਉਣ ਦਾ, ਸਾਡੇ ਇਹਦੇ ਵਿੱਚ ਦੋ ਮੁੱਖ ਉਦੇਸ਼ ਸੀ। ਅਸੀਂ ਹਵਨ ਨੂੰ ਜ਼ਿਆਦਾ ਪ੍ਰਮੋਟ ਕਰਦੇ ਕਿਉਂਕਿ ਹਵਨ ਆਪਣੇ ਆਪ ਦੇ ਵਿੱਚ ਪਰਿਆਵਰਨ ਨੂੰ ਸ਼ੁੱਧ ਕਰਦਾ ਹੈ, ਉਹਨੂੰ ਉਹਦਾ ਬੈਲੈਂਸ ਬਰਾਬਰ ਕਰਨ ਨੂੰ ਬਹੁਤ ਮਦਦ ਕਰਦਾ ਹੈ। ਅਸੀਂ ਉਹਦੇ ਵਿੱਚ ਜਿਹੜੀ ਲੱਕੜੀ ਦੀ ਸਮਿਧਾ ਯੂਜ਼ ਕਰਦੇ ਸੀ, ਉਹਦੀ ਜਗ੍ਹਾ ਅਸੀਂ ਗੋਬਰ ਦੀ ਸਮਿਧਾ ਯੂਜ਼ ਕਰਨੀਆਂ ਸ਼ੁਰੂ ਕਰਵਾਈਆਂ। ਉਹ ਇੱਕ ਸਾਡਾ ਵੱਖਰਾ ਪ੍ਰੋਜੈਕਟ ਸੀ। ਉਹਦੇ ਨਾਲ ਨਾਲ ਇੱਕ ਸਾਡੇ ਮਨ 'ਚ ਬਹੁਤ ਵੱਡਾ ਵਿਚਾਰ ਸੀ ਕਿ ਸੰਸਕਾਰ ਵਾਸਤੇ ਬਹੁਤ ਜ਼ਿਆਦਾ ਲੱਕੜੀ ਇਸਤੇਮਾਲ ਹੁੰਦੀ ਹੈ ਔਰ ਉਹ ਲੱਕੜੀ ਕਈ ਵਾਰੀ ਗਿੱਲੀ ਜਾਂਦੀ, ਕਈ ਵਾਰੀ ਸੁੱਕੀ ਜਾਂਦੀ, ਕਈ ਵਾਰੀ ਸੰਸਕਾਰ ਪੂਰਾ ਹੁੰਦਾ ਵੀ ਨਹੀਂ, ਉਹਦੇ ਨਾਲ ਬ- ਬਚਾਅ ਬਹੁਤ ਜ਼ਿਆਦਾ ਮਿਹਨਤ ਵੀ ਕਰਨੀ ਪੈਂਦੀ ਹੈ। ਉਹਦਾ ਬਦਲ ਅਸੀਂ ਸੋਚਿਆ ਕਿ ਜਿਹੜੀ ਗੋਬਰ ਦੀ ਬਣੀ ਸਮਿਧਾ ਹੈ, ਇਹ- ਇਹਦੇ ਇਹਦੇ ਨਾਲ ਇਹ ਸਾਰਾ ਕੁਝ ਕੀਤਾ ਜਾਏ। ਔਰ ਗੋਬਰ ਦੀ ਸਮਿਧਾ ਇਸਤੇਮਾਲ ਕਰਨ ਨਾਲ ਇੱਕ ਤਾਂ ਪੇੜਾਂ ਦੀ ਕਟਾਨ ਰੁਕੇਗਾ, ਗੋ ਗਾਏ ਦੀ ਗੋਬਰ ਨੂੰ ਸੰਭਾਲਣ ਦੀ ਬੜੀ ਵੱਡੀ ਸਮੱਸਿਆ ਹੈ ਔਰ ਉਹਦਾ ਇੱਕ ਸਮੱਸਿਆ ਦਾ ਵੀ ਹੱਲ ਇਹ ਹੈ। ਕਈ ਜਗ੍ਹਾ ਤੇ ਸਰ ਪੰਜਾਬ ਸਰਕਾਰ ਨੇ ਵੀ ਇਸ ਦੇ ਇਸ ਨੂੰ ਪ੍ਰਮੋਟ ਕੀਤਾ, ਉਹਨਾਂ ਨੇ ਕਈ ਜਗ੍ਹਾ ਤੇ ਮਸ਼ੀਨਾਂ ਵੀ ਦਿੱਤੀਆਂ ਲਗਾਉਣ ਵਾਸਤੇ, ਸਮਿਧਾ ਬਣਾਉਣ ਵਾਸਤੇ, ਲੇਕਿਨ ਉਹ ਇੰਨੀ ਜ਼ਿਆਦਾ ਸ਼ਾਇਦ ਪਤਾ ਨਹੀਂ ਕਿੰਨਾ ਕਾਮਯਾਬ ਹੋਇਆ ਹੈ। ਲੇਕਿਨ ਅਸੀਂ ਆਪਣੇ ਲੈਵਲ 'ਤੇ ਕਾਫੀ ਮਿਹਨਤ ਕਰ ਰਹੇ ਹਾਂ ਕਿ ਇਹ ਪ੍ਰੋਜੈਕਟ ਸਾਡਾ ਕਾਮਯਾਬ ਹੋਏ, ਕੁਛ ਲੋਕਾਂ ਦੇ ਵਿੱਚ ਅਵੇਅਰਨੈਸ ਆਏ, ਲੱਕੜੀ ਦਾ ਇਸਤੇਮਾਲ ਘੱਟ ਜਾਏ।
ਔਰ ਇਹ ਜਿਹੜਾ ਹੈ, ਇਹਦਾ ਰੇਟ ਜਿਹੜੀ ਕੋਸਟ ਕਿੰਨੀ ਕੁ ਪੈਂਦੀ ਹੈ ਕਿਸੇ ਨੂੰ ਵੀ ਇਹ?
ਇਹ ਇੱਕ ਸੰਸਕਾਰ ਵਾਸਤੇ ਸਾਢੇ ਤਿੰਨ ਹਜ਼ਾਰ ਰੁਪਇਆ ਕੋਸਟ ਕਰਦਾ ਜੀ, ਲੇਕਿਨ ਉਹ ਜਿਹੜੇ ਲੱਕੜੀ ਦੀ ਕੋਸਟ ਤੋਂ ਕਾਫੀ ਘੱਟ ਹੈ। ਉਹ ਆਮ ਤੌਰ 'ਤੇ ਸੁਣਨ ਚ ਆਇਆ ਛੇ ਜਾਂ ਸੱਤ ਹਜ਼ਾਰ ਲੈਂਦੇ ਆ, ਮੈਨੂੰ ਬਹੁਤ ਜ਼ਿਆਦਾ ਜਾਣਕਾਰੀ ਨਹੀਂ ਹੈ, ਲੇਕਿਨ ਮੇਰਾ ਇਹ ਉਸ ਹਿਸਾਬ ਦੇ ਨਾਲ ਸਾਡਾ ਸਮੇਂ ਦਾ ਜਿਹੜਾ ਇਹਦਾ ਖਰਚਾ ਘੱਟ ਪੈਂਦਾ।
ਔਰ ਕਿੰਨਾ ਕੁ ਜਿਹੜਾ ਅ, ਪ੍ਰਸ਼ਾਸਨ ਦਾ ਕੋਈ ਯੋਗਦਾਨ ਰਿਹਾ ਇਸ ਦੇ ਵਿੱਚ ਤੁਹਾਡੇ ਨਾਲ?
ਪ੍ਰਸ਼ਾਸਨ ਨੇ ਸਾਨੂੰ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਜੀ ਉਹਨਾਂ ਦਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਵੀ ਇਹ ਇਸ ਗੱਲ ਨੂੰ ਪ੍ਰਮੋਟ ਕੀਤਾ ਜਾਂਦਾ ਕਿ ਗੋਬਰ ਦਾ ਇਸਤੇਮਾਲ ਕੀਤਾ ਜਾਏ, ਤਾਂ ਉਹਨਾਂ ਨੇ ਆਪਣੇ ਸਾਡੇ ਨਾਲ ਸਹਿਮਤ ਹੋ ਕੇ ਸਭ ਸ਼ਮਸ਼ਾਨ ਘਾਟਾਂ ਦੇ ਵਿੱਚ ਬੋਰਡ, ਫਲੈਕਸ ਬੋਰਡ ਲਗਵਾਏ ਹੈ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋਏ। ਉਹਦੇ ਵਿੱਚ ਪ੍ਰਸ਼ਾਸਨ, ਲੋਕਲ ਪ੍ਰਸ਼ਾਸਨ ਦਾ ਵੀ ਨਾਂ ਹੈ, ਪਰ ਕਮਿਸ਼ਨਰ ਦਾ ਵੀ ਨਾਮ ਹੈ, ਸਾਡਾ ਵੈਦਿਕ ਸੰਸਕਾਰ ਵਾਟਿਕਾ ਦਾ ਵੀ ਨਾਮ ਹੈ, ਪਲੱਸ ਸਾਡੇ ਫੋਨ ਨੰਬਰਸ ਜਿੱਥੋਂ ਉਹ ਕੰਟੈਕਟ ਕਰਕੇ ਲੋਕ ਸਮਿਧਾ ਮੰਗਵਾ ਸਕਦੇ ਹੈ, ਉਹ ਉਹ ਵੀ ਸਾਰਾ ਲਿਖਿਆ ਦਾ ਉਹਦੇ ਤੇ।